ਪਰ ਮੈਨੂੰ ਸਭ ਤੋਂ ਵੱਡਾ ਦੁੱਖ ਹੈ ਕਿ ਜਿਨ੍ਹਾਂ ਲੋਕਾਂ ਨੂੰ ਰਾਹੁਲ ਗਾਂਧੀ ਨੇ ਲੀਡਰ ਬਣਾਇਆ, ਸਰਦਾਰ ਰਵਨੀਤ ਸਿੰਘ ਬਿੱਟੂ, ਜਿਹੜੇ ਮੇਰੇ ਖਿਆਲ ਕੋਈ ਉਹਨਾਂ ਦੀ ਪਹਿਚਾਣ ਹੀ ਨਹੀਂ ਸੀ, ਔਰ ਉਹਨਾਂ ਨੂੰ ਪਹਿਲਾਂ ਯੂਥ ਕਾਂਗਰਸ ਦਾ ਪ੍ਰਧਾਨ ਬਣਾਇਆ ਪੰਜਾਬ ਦਾ, ਫਿਰ ਤਿੰਨ ਵਾਰੀ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੱਤੀ, ਔਰ ਉਹ ਬੰਦੇ ਅੱਜ ਬੁੜਕ ਬੁੜਕ ਕੇ, ਉੱਠ ਉੱਠ ਕੇ ਉਸ ਰਾਹੁਲ ਗਾਂਧੀ ਬਾਰੇ ਜਿਹੜੀਆਂ ਭੱਦੀਆਂ ਭਾਰਤੀ ਜਨਤਾ ਪਾਰਟੀ ਨੂੰ ਖੁਸ਼ ਕਰਨ ਵਾਸਤੇ ਗੱਲਾਂ ਕਰਨ।
ਪਰ ਸਟੇਟ
ਜੇ ਕਿਸਾਨਾਂ ਦੇ ਵਿਰੁੱਧ ਕੰਗਣਾ ਬੋਲਦੀ ਤੇ ਉਹਨੂੰ ਐਮਪੀ ਦੀ ਟਿਕਟ ਦੇ ਦਿੰਦੇ ਆ। ਜੇ ਰਵਨੀਤ ਬੋਲਦਾ, ਹਾਰਨ ਤੋਂ ਬਾਅਦ ਵੇਖੋ ਕਿਵੇਂ ਛਾਲਾਂ ਮਾਰ ਕੇ ਜਿਸ ਦਿਨ ਉਹਨੂੰ ਮੰਤਰੀ ਪਦ ਵਾਸਤੇ ਬੁਲਾਇਆ ਗਿਆ, ਟ੍ਰੈਫਿਕ ਦੇ ਵਿੱਚ ਉਹਦੀ ਗੱਡੀ ਫਸ ਗਈ, ਗੱਡੀ ਵਿੱਚ ਉਤਰ ਕੇ ਭੱਜ ਕੇ ਗਿਆ, ਮੈਂ ਪਿੱਛੇ ਨਾ ਰਹਿ ਜਾਂ। ਦੇਖੋ, ਇਹਨਾਂ ਦੀ ਪੱਗ ਜ਼ਰੂਰ ਬੰਨ੍ਹੀ ਹੈ, ਪਰ ਨਾ ਤਾਂ ਇਹਨਾਂ ਨੂੰ ਸਿੱਖੀ ਨਾਲ ਪਿਆਰ, ਨਾ ਪੰਜਾਬ ਨਾਲ ਪਿਆਰ ਹੈ। ਉਹ ਤੇ ਸਿਰਫ ਤੇ ਸਿਰਫ ਇੱਕ ਤਮਾਸ਼ਾ ਹੈ। ਉਹਨਾਂ ਦੀ ਸਿਕਿਉਰਿਟੀ ਚਾਹੀਦੀ ਆ, ਉਹਨਾਂ ਨੂੰ ਆਪਣਾ ਅਹੁਦਾ ਚਾਹੀਦਾ, ਮਿਨਿਸਟਰੀ ਚਾਹੀਦੀ। ਮੈਨੂੰ ਸਮਝ ਨਹੀਂ ਆਉਂਦੀ ਕਿ ਭਾਰਤੀ ਜਨਤਾ ਪਾਰਟੀ ਕੀ ਖੱਟੇਗੀ ਰਵਨੀਤ ਬਿੱਟੂ ਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਜਾਂ।
ਧੜਾ ਉਹ ਵੀ ਹੈ ਜਿਹੜਾ ਕਹਿੰਦਾ ਕਿ ਰਾਹੁਲ ਗਾਂਧੀ ਨੇ ਦੇਸ਼ ਦੀ ਉੱਥੇ ਬੇਇੱਜ਼ਤੀ ਕਰਾਈ ਹੈ, ਜੇ ਕੋਈ ਗੱਲ ਸੀ ਉਹ ਇੱਥੇ ਕਰਨ, ਅਮਰੀਕਾ ਜਾ ਕੇ ਇਹੋ ਜਿਹੀ ਗੱਲ ਕਰਨੀ ਦੇਸ਼ ਦੀ ਬੇਇੱਜ਼ਤੀ ਆ। ਮਤਲਬ ਇੱਕ ਧੜਾ ਇਹ ਹੈ।
ਦੇਖੋ, ਜੇ ਕੋਈ ਵੀ ਦੇਸ਼ ਦਾ ਲੀਡਰ, ਉਹਨੂੰ ਦੇਸ਼ ਦੀ ਕਿਸੇ ਨੂੰ ਬਾਹਰ ਗਏ ਨੂੰ ਕੋਈ ਉੱਥੇ ਪੱਤਰਕਾਰ ਕੋਈ ਦੇਸ਼ ਦੀ ਸਥਿਤੀ ਬਾਰੇ ਪੁੱਛਦੇ ਆ, ਤੇ ਨੈਚੁਰਲੀ ਜੇ ਸਾਡਾ ਐਕਸਟਰਨਲ ਅਫੇਅਰ ਮਿਨਿਸਟਰ ਜਾਂਦਾ, ਉਹਨੂੰ ਪੁੱਛਦੇ ਤਾਂ ਉਹ ਵੀ ਗੱਲ ਦੱਸਦਾ। ਤੇ ਉਹਨਾਂ ਨੇ ਇਹ ਜਿਹਾ ਗੱਲ ਕਹੀ ਆ ਕਿ ਹਿੰਦੁਸਤਾਨ ਦਾ ਜਿਹੜਾ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਵਾਲਾ ਜਿਹੜਾ ਸਿਧਾਂਤ ਆ, ਤੇ ਜੇ ਉਹਨੂੰ ਇਕੱਠੇ ਰੱਖਣ ਵਾਸਤੇ ਸਾਨੂੰ ਸਾਰੀਆਂ ਘੱਟ ਗਿਣਤੀਆਂ ਦੀ ਇੱਜ਼ਤ ਕਰਨੀ ਪਏਗੀ, ਉਹਨਾਂ ਦੀ ਧਾਰਮਿਕ ਆਜ਼ਾਦੀ ਦੇਣੀ ਪਏਗੀ। ਇਹ 'ਚ ਮਾੜੀ ਗੱਲ ਕੀ? ਕੀ ਬੇਇੱਜ਼ਤੀ ਕੀਤੀ ਹੁਣ? ਹਿੰਦੁਸਤਾਨ ਦੇ ਖਿਲਾਫ ਤਾਂ ਕੋਈ ਗੱਲ ਨਹੀਂ ਕੀਤੀ। ਜੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਇਹ ਗੱਲ ਕਹਿੰਦੇ ਆ ਕਿ ਨਹੀਂ ਯਾਰ, ਰਾਹੁਲ ਗਾਂਧੀ ਨੇ ਗਲਤ ਤਾਂ ਕੋਈ ਨਹੀਂ ਕਿਹਾ, ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਸਾਬਕਾ ਜਥੇਦਾਰ ਕਹਿੰਦੇ ਯਾਰ ਗਲਤ ਤਾਂ ਕੋਈ ਨਹੀਂ ਕਿਹਾ, ਇਹ ਸਮਝਣਾ ਚਾਹੀਦਾ ਕਿ ਸਿੱਖਾਂ ਨੂੰ ਇਹ ਗੱਲ ਪਸੰਦ ਆਈ ਹੈ।
ਤੁਹਾਡੀ ਪਾਰਟੀ ਦੇ ਵਿੱਚ ਐਮਐਲਏ ਬਣਨ ਵਾਲੇ, ਹੁਣ ਭਾਵੇਂ ਉਹ ਦੂਜੀ ਪਾਰਟੀ 'ਚ ਆ, ਉਹ ਰਾਹੁਲ ਗਾਂਧੀ ਨੂੰ ਇੱਥੋਂ ਤੱਕ ਯਾਦ ਦਿਵਾਉਂਦੇ ਆ ਵੀ ਤੁਹਾਡਾ ਉਹ ਹਸ਼ਰ ਕਰਾਂਗੇ ਜੋ ਤੁਹਾਡੀ ਦਾਦੀ ਦਾ ਕਰਿਆ ਸੀ।
ਨਹੀਂ, ਦੇਖੋ, ਇਹ ਗੱਲਾਂ ਯਾਰ ਮੈਨੂੰ ਸਮਝ ਯਾਰ ਮੈਂ ਯਾਰ sivia ਸਾਹਿਬ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ, ਇਹ ਕਹਿੰਦੇ ਹਸ਼ਰ ਕਰਾਂਗੇ, ਠੀਕ ਹੈ, ਆਪਰੇਸ਼ਨ ਬਲੂ ਸਟਾਰ ਕਾਂਗਰਸ ਦੇ ਨਾਂ ਲੱਗਿਆ, ਕਾਂਗਰਸ ਨੇ ਨੁਕਸਾਨ ਵੀ ਬੜਾ ਝੱਲਿਆ।
ਤਾਂ ਉਹ ਕੌਣ ਹੈ? ਉਹ ਆਇਡੈਂਟੀਟੀ ਤਾਂ ਉਹਨਾਂ ਦੀ ਸਿੱਖ ਹੀ ਰਹੂਗੀ ਨਾ।
ਵੇਖੋ, ਸਾਡੇ ਪ੍ਰਧਾਨ ਮੰਤਰੀ ਸਾਹਿਬ ਚਲੇ ਗਏ, ਉਸ ਤੋਂ ਬਾਅਦ ਸਾਰਾ ਕੁਝ ਨੁਕਸਾਨ ਦੇ ਬਾਅਦ ਕਾਂਗਰਸ ਨੇ 20 ਵਾਰੀ ਮਾਫੀ ਮੰਗੀ ਇਸ ਗੱਲ ਤੇ। ਕਦੇ ਭਾਰਤੀ ਜਨਤਾ ਪਾਰਟੀ ਨੇ ਮਾਫੀ ਮੰਗੀ? ਭਾਰਤੀ ਜਨਤਾ ਪਾਰਟੀ ਦੇ ਲੀਡਰ ਐਲ ਕੇ ਅਡਵਾਨੀ ਇਹ ਗੱਲ ਕਹਿੰਦਾ ਰਿਹਾ ਵੀ ਇੰਦਰਾ ਗਾਂਧੀ ਅਟੈਕ ਨਹੀਂ ਸੀ ਕਰਨਾ ਚਾਹੁੰਦੀ, ਅਸੀਂ ਕਰਵਾਇਆ attack. My Country My Life ਉਹਨਾਂ ਜਿਹੜੀ ਬੁੱਕ ਹੈ, ਉਹਦੇ ਵਿੱਚ ਇਸ ਗੱਲ ਦਾ ਦਾਅਵਾ ਕੀਤਾ ਗਿਆ। ਯਾਰ, ਉਹ ਲੋਕ ਤਾਂ ਕਦੇ ਆਪਣੇ ਆਪ ਨੂੰ ਅਹਿਸਾਸ ਹੀ ਨਹੀਂ ਕਰਦੇ। ਉਹਨਾਂ ਲੋਕਾਂ ਨੇ ਜਲੇਬੀਆਂ ਵੰਡੀਆਂ, ਉਹਨਾਂ ਲੋਕਾਂ ਨੇ ਲੱਡੂ ਵੰਡੇ। ਸਾਡੇ ਗੁਰੂਆਂ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ। ਜੇ ਕਾਂਗਰਸ ਜ਼ੁਲਮ ਕਰਦੀ ਸੀ, ਅਸੀਂ ਲੜਦੇ ਸੀ। ਕਾਂਗਰਸ ਜ਼ੁਲਮ ਕਰਦੀ ਸੀ, ਮੇਰੇ ਵਰਗੇ ਜੇਲ੍ਹਾਂ 'ਚ ਵੀ ਗਏ ਆ। ਤੇ ਜੇ ਅੱਜ ਉਹੀ ਕਾਂਗਰਸ ਦਾ ਜਿਹੜਾ ਸਭ ਤੋਂ ਵੱਡਾ ਲੀਡਰ ਹਰਮੰਦਰ ਸਾਹਿਬ ਆਣ ਕੇ ਸੇਵਾ ਕਰਦਾ ਹੈ, ਅਸੀਂ ਕਿਵੇਂ ਧੱਕੇ ਮਾਰ ਦਈਏ ਉਹਨੂੰ?
ਰਾਹੁਲ ਗਾਂਧੀ ਅਮਰੀਕਾ ਜਾਂਦੇ ਆ ਤੇ ਉੱਥੇ ਬਿਆਨ ਦਿੰਦੇ ਆ। ਬਿਆਨ ਦੇਖਣ ਨੂੰ ਬਹੁਤ ਸਧਾਰਨ ਲੱਗਦਾ ਹੈ, ਜਿਹੋ ਜਿਹਾ ਕਿਸੇ ਭਾਰਤ ਦੇ ਲੀਡਰ ਨੂੰ ਵੱਖ-ਵੱਖ ਪਾਰਟੀਆਂ ਦੇ ਬੋਲਦੇ ਰਹੇ ਆ ਜਾਂ ਬੋਲਣਾ ਚਾਹੀਦਾ, ਇਹੋ ਜਿਹਾ ਇੱਕ ਬਿਆਨ ਸੀ। ਪਰ ਉਹਨੂੰ ਲੈ ਕੇ ਬਹੁਤ ਸਿਆਸਤ ਹੁੰਦੀ ਆ। ਸਿਆਸਤ ਤੋਂ ਵੀ ਗਾਂਹ ਬਿਆਨਬਾਜ਼ੀ ਇੱਥੋਂ ਤੱਕ ਚਲੀ ਜਾਂਦੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਸਹਿਯੋਗੀ ਪਾਰਟੀ ਜਿਹੜੀ ਸ਼ਿੰਦੇ ਆ, ਸ਼ਿਵ ਸੈਨਾ ਸ਼ਿੰਦੇ ਆ, ਸੰਜੇ ਗਾਇਕਵਾੜ, ਉਹਦੇ ਇੱਕ ਨੇਤਾ ਤਾਂ ਇੱਥੋਂ ਤੱਕ ਕਹਿੰਦੇ ਆ ਕਿ ਰਾਹੁਲ ਗਾਂਧੀ ਦੀ ਜ਼ੁਬਾਨ ਕੱਟ ਦੇਣੀ ਚਾਹੀਦੀ ਹੈ, ਜਿਹੜਾ ਕੱਟੂਗਾ ਮੈਂ ਉਹਨੂੰ 11 ਲੱਖ ਰੁਪਏ ਦਾ ਇਨਾਮ ਦਊਂਗਾ। ਯੂਪੀ ਦੇ ਇੱਕ ਮੰਤਰੀ ਕਹਿੰਦੇ ਆ ਕਿ ਦੇਸ਼ ਦਾ ਸਭ ਤੋਂ ਵੱਡਾ ਅੱਤਵਾਦੀ ਆ। ravneet bittu ਜਿਹੜੇ ਹੁਣ ਤੱਕ ਕਾਂਗਰਸ ਦੇ ਵਿੱਚ ਸੀਗੇ, ਪਿੱਛੇ ਜੇ ਹੀ ਭਾਰਤੀ ਜਨਤਾ ਪਾਰਟੀ ਦਾ ਉਹਨਾਂ ਨੇ ਹੱਥ ਫੜਿਆ, ਉਧਰ ਗਏ ਆ, ਉਹ ਵੀ ਕਹਿੰਦੇ ਆ ਕਿ ਏਜੰਸੀਆਂ ਨੂੰ ਭਾਰਤ ਦਾ ਨੰਬਰ 1 ਦੁਸ਼ਮਣ ਰਾਹੁਲ ਗਾਂਧੀ ਨੂੰ ਐਲਾਨ ਦੇਣਾ ਚਾਹੀਦਾ। ਆਖਿਰ ਇੱਕ ਬਿਆਨ, ਜਿਹੜੇ ਬਿਆਨ ਦੇ ਵਿੱਚ ਰਾਹੁਲ ਗਾਂਧੀ ਗੱਲ ਕਰ ਰਹੇ ਆ ਕਿ ਭਾਰਤ ਇੱਕ ਵਿਚਾਰ ਨਹੀਂ, ਵਿਚਾਰਾਂ ਦਾ ਸਮੂਹ ਹੈ ਤੇ ਕਿਸੇ ਦੇ ਨਾਲ ਵੀ ਕਿਸੇ ਵੀ ਪਛਾਣ ਦੇ ਆਧਾਰ ਤੇ ਵਿਤਕਰਾ ਨਹੀਂ ਹੋਣਾ ਚਾਹੀਦਾ, ਉਸ ਨੂੰ ਇਸ ਢੰਗ ਦੇ ਨਾਲ ਕਿਉਂ ਲਿਆ ਗਿਆ? ਮੇਰੇ ਨਾਲ ਗੱਲਬਾਤ ਕਰਨ ਦੇ ਲਈ ਕਾਂਗਰਸੀ ਆਗੂ harminder singh gill ਮੌਜੂਦ ਨੇ। ਜਦੋਂ ਵੀ ਇਹੋ ਜਿਹੇ ਅਸੀਂ ਮੁੱਦਿਆਂ ਤੇ ਗੱਲ ਕਰਨੀ ਹੈ ਤਾਂ ਜ਼ਾਹਰ ਤੌਰ ਤੇ ਗਿੱਲ ਸਾਹਿਬ ਇੱਕ ਬਹੁਤ ਸਟੀਕ ਬੰਦੇ ਹੁੰਦੇ ਆ ਜਿਨ੍ਹਾਂ ਨਾਲ ਇਹ ਗੱਲਾਂ ਕੀਤੀਆਂ ਜਾ ਸਕਣ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ?
ਮਿਹਰਬਾਨੀ, ਧੰਨਵਾਦ। ਬਿਲਕੁਲ ਠੀਕ।
ਬਿਆਨ ਜਿਹਦੀ ਆਪਾਂ ਗੱਲ ਕਰੀ ਆ, ਬਿਆਨ ਦੇ ਵਿੱਚ ਰਾਹੁਲ ਗਾਂਧੀ ਗੱਲ ਕਰ ਰਹੇ ਆ ਆਰਐਸਐਸ ਦੀ ਵਿਚਾਰਧਾਰਾ ਦੀ, ਕਿ ਆਰਐਸਐਸ ਦੀ ਵਿਚਾਰਧਾਰਾ ਕਿ ਉਹ ਇੱਕ ਨੂੰ ਵਧੀਆ ਮੰਨਦੀ ਹੈ, ਇੱਕ ਨੂੰ ਮਾੜਾ ਮੰਨਦੀ ਹੈ, ਸਾਡਾ ਬਰਾਬਰਤਾ ਦੀ ਗੱਲ ਕਰਨੀ ਹੈ ਅਤੇ ਲੜਾਈ ਪੋਲੀਟੀਕਲ ਨਹੀਂ ਹੈ। ਮਤਲਬ ਮੈਨੂੰ ਇਹ ਬਿਆਨ ਪਹਿਲੀ ਵਾਰੀ ਸੁਣ ਕੇ ਵੀ ਠੀਕ ਲੱਗਿਆ ਵੀ ਓਕੇ, ਜਿਵੇਂ ਲੀਡਰ ਬਿਆਨ ਦਿੰਦੇ ਹੁੰਦੇ ਆ, ਇਹੋ ਜਿਹਾ ਬਿਆਨ ਆ। ਪਰ ਵਿਰੋਧ ਬਹੁਤ ਹੋਇਆ ਇਹਦਾ।
ਅਸਲ ਦੇ ਵਿੱਚ ਸਿਬੀਆ ਜੀ, ਜਿਹੜੀ ਗੱਲ ਰਾਹੁਲ ਗਾਂਧੀ ਨੇ ਕਹੀ ਹੈ ਜਾਂ ਪਿਛਲੇ ਲੰਮੇ ਸਮੇਂ ਤੋਂ ਜੋ ਬੀਜੇਪੀ ਸਿੱਖਾਂ ਨੂੰ, ਲੋਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕਰਦੀ ਹੈ ਕਿ ਸਿੱਖਾਂ ਨੂੰ ਆਇਡੈਂਟੀਟੀ ਦੇ ਸਾਨੂੰ ਕੋਈ ਬਰਦਾਸ਼ਤ ਕਰਦੀ ਕੋਈ ਗੱਲ ਨਹੀਂ। ਐਕਚੁਅਲੀ ਬੀਜੇਪੀ ਕੁਝ ਕਹਿੰਦੀ ਸੀ, ਆਰਐਸਐਸ ਕੁਝ ਕਹਿੰਦੀ ਸੀ, ਪਰਦਾ ਵਿੱਚ ਬਣਿਆ ਸੀਗਾ। ਪਰ ਰਾਹੁਲ ਗਾਂਧੀ ਦੇ ਬਿਆਨ ਨੇ ਉਹ ਪਰਦਾ ਸਾਰਾ ਚੁੱਕ ਦਿੱਤਾ ਔਰ ਬੀਜੇਪੀ ਵੱਲੋਂ ਵਿਰੋਧ ਕਰਨਾ ਜਾਂ ਵਿਰੋਧ ਕਰਾਇਆ ਜਾਣਾ, ਔਰ ਉਹ ਬਿਆਨ ਜਿਹੜਾ ਖਾਸ ਕਰਕੇ ਕਿਸੇ ਦੇ ਵਿਰੁੱਧ ਨਹੀਂ ਸੀ ਕਿਹਾ, ਉਹਨੇ ਇਹ ਗੱਲ ਕਹੀ ਸੀ ਕਿ ਸਿੱਖ ਜਿਹੜੇ ਆ ਇਹਨਾਂ ਦੀ ਦਸਤਾਰ, ਇਹਨਾਂ ਦੀ ਕਿਰਪਾਨ, ਇਹਨਾਂ ਦਾ ਕੜਾ ਜਿਹੜਾ ਇਹ ਮਹਿਫੂਜ਼ ਨਹੀਂ ਹਿੰਦੁਸਤਾਨ ਦੇ ਵਿੱਚ, ਇਹਨਾਂ ਨੂੰ ਆਜ਼ਾਦੀ ਹੋਣੀ ਚਾਹੀਦੀ ਹੈ। ਔਰ ਕਈ ਉਸ ਮੁਲਕ ਦੇ ਵਿੱਚ ਆ ਜਿੱਥੇ ਕਿਸੇ ਵੇਲੇ ਸਿੱਖਾਂ ਦੀ ਆਇਡੈਂਟੀਟੀ ਨੂੰ ਲੈ ਕੇ ਸਵਾਲ ਖੜ੍ਹੇ ਹੁੰਦੇ ਸੀ, ਲੋਕ ਸ਼ੱਕ ਕਰਦੇ ਵੀ ਸਿੱਖ ਕਿਹੋ ਜਿਹੇ ਹੁੰਦੇ ਨੇ। ਔਰ ਉਸ ਮੁਲਕ ਵਿੱਚ ਜਾ ਕੇ ਜੋ ਦੁਨੀਆ ਦਾ ਸਭ ਤੋਂ ਤਾਕਤਵਰ ਮੁਲਕ ਹੈ, ਉਸ ਮੁਲਕ ਵਿੱਚ ਜਾ ਕੇ ਹਿੰਦੁਸਤਾਨ ਦਾ ਸਭ ਤੋਂ ਵੱਡਾ ਲੀਡਰ ਸਿੱਖਾਂ ਦੀ ਜੇ ਗੱਲ ਕਰੇ, ਮੈਂ ਨਾ ਸਾਨੂੰ ਇਸ ਤੋਂ ਵੱਡੇ ਮਾਣ ਵਾਲੀ ਗੱਲ ਕਿਹੜੀ ਹੈ।
ਔਰ ਮੈਂ ਸਮਝਦਾ ਹਾਂ ਕਿ ਸਾਡਾ ਸਾਰਾ ਕੁਝ ਸਫਲ ਹੋ ਗਿਆ। ਰਾਹੁਲ ਗਾਂਧੀ ਦੇ ਬਿਆਨ ਨੇ ਸਿੱਖਾਂ ਦੀ ਸਥਿਤੀ, ਸਿੱਖਾਂ ਦੀ ਆਇਡੈਂਟੀਟੀ, ਸਿੱਖਾਂ ਦੀ ਆਇਡੈਂਟੀਟੀ ਦੀ ਲੜਾਈ ਨੂੰ ਇੰਨਾ ਮਜ਼ਬੂਤ ਕਰ ਦਿੱਤਾ ਕਿ ਅੱਜ ਭਾਰਤੀ ਜਨਤਾ ਪਾਰਟੀ ਜਿਹੜਾ ਢੋਂਗ ਰਚਦੀ ਸੀ ਕਿ ਅਸੀਂ ਸਿੱਖ ਸਾਡੇ ਭਰਾ ਨੇ, ਸਿੱਖ ਸਾਡਾ ਨੌ ਮਾਸ ਦਾ ਰਿਸ਼ਤਾ ਹੈ, ਅੱਜ ਉਹਨਾਂ ਦੇ ਅੰਦਰ ਦੀ ਜ਼ਹਿਰ ਨੰਗੀ ਹੋ ਗਈ ਕਿ ਅੰਦਰ ਚਾਹੁੰਦੇ ਕੀ ਸੀ। ਬੜੀ ਦੇਰ ਤੋਂ ਅਸਲ ਦੇ ਵਿੱਚ ਲੁਕਵੇਂ ਢੰਗ ਦੇ ਨਾਲ ਇਹਨਾਂ ਦੇ ਜਿਹੜੇ ਅਲਾਈਜ਼ ਨੇ, ਕਦੇ ਜਨਸੰਘ ਦੇ ਰੂਪ ਵਿੱਚ ਵਿਚਰਦੇ, ਕਦੇ ਕਿਸੇ ਰੂਪ ਵਿੱਚ ਵਿਚਰਦੇ, ਉਹੀ ਜਨਸੰਘ ਵਾਲੇ ਜਿਹੜੇ ਕਦੇ ਸਾਡੇ ਅੰਮ੍ਰਿਤਸਰ ਦੇ ਵਿੱਚ ਹਰਿਮੰਦਰ ਸਾਹਿਬ ਦਾ ਮਾਡਲ ਤੋੜਦੇ ਸੀ, ਉਹੀ ਜਿਹੜੇ ਕਦੇ ਗੁਰੂ ਸਾਹਿਬਾਨਾਂ ਬਾਰੇ ਭੱਦਾ ਬੋਲਦੇ, ਉਹੀ ਜਿਹੜੇ ਕਦੇ ਕਹਿੰਦੇ ਕੱਚ ਕੜਾ ਕਿਰਪਾਨ ਨੂੰ ਭੇਜੋ ਪਾਕਿਸਤਾਨ, ਉਹੀ ਜਿਹੜੇ RSS ਵਾਲੇ ਕਦੇ ਕਹਿੰਦੇ ਸਿੱਖ ਜਿਹੜੇ ਆ ਇਹ ਹਿੰਦੂ ਸਮਾਜ ਦਾ ਹਿੱਸਾ ਹੈ, ਸਿੱਖ ਵੱਖਰੇ ਨਹੀਂ ਗੇ, ਆਇਡੈਂਟੀਟੀ ਨਹੀਂ ਗੀ। ਅੱਜ ਇਸ ਬਿਆਨ ਤੋਂ ਜਿਹੜੀ ਭੜਕਾਹਟ ਪੈਦਾ ਕੀਤੀ ਹੈ, ਪਤਾ ਨਹੀਂ, ਮੈਂ ਸਮਝਦਾ ਹਾਂ ਕਿ ਹਿੰਦੁਸਤਾਨ 'ਚ ਬੜੇ ਲੰਮੇ ਸਮੇਂ ਤੋਂ ਚੱਲਦਾ ਹੈ, ਕਦੇ ਮੁਸਲਮਾਨਾਂ ਨੂੰ ਸ਼ਿਕਾਰ ਬਣਾਓ, ਕਦੇ ਕਿਸੇ ਨੂੰ ਬਣਾਓ, ਕਦੇ ਈਸਾਈਆਂ ਨੂੰ ਬਣਾਓ। ਅਸੀਂ ਬਹੁ ਗਿਣਤੀ ਹਿੰਦੁਸਤਾਨ 'ਚ, ਇਹ 'ਚ ਕੋਈ ਸ਼ੱਕ ਨਹੀਂ, ਹਿੰਦੂ ਬਹੁ ਗਿਣਤੀ ਹੈ ਔਰ ਹਿੰਦੂ ਬਹੁ ਗਿਣਤੀ ਨੂੰ ਕਿਸੇ ਹੋਰ ਆਧਾਰ 'ਤੇ ਵੋਟਾਂ ਮੰਗਣੀਆਂ ਚਾਹੀਦੀਆਂ। ਪਰ ਭਾਰਤੀ ਜਨਤਾ ਪਾਰਟੀ ਦਾ ਇਸ਼ੂ ਹੈ ਵੀ ਕਦੇ ਕਿਸੇ ਨੂੰ ਕਦੇ ਕਿਸੇ ਨੂੰ ਸ਼ਿਕਾਰ ਬਣਾ ਕੇ ਵੋਟਾਂ ਮੰਗਦੇ ਨੇ। ਔਰ ਅੱਜ ਸਪਸ਼ਟ ਤੌਰ 'ਤੇ ਸਿੱਖਾਂ ਨੂੰ ਸ਼ਿਕਾਰ ਬਣਾ ਕੇ ਵੋਟਾਂ ਮੰਗੀਆਂ ਜਾ ਰਹੀਆਂ। ਔਰ ਮੈਨੂੰ ਸਭ ਤੋਂ ਵੱਡਾ ਦੁੱਖ ਇਸ ਗੱਲ ਦਾ ਆਇਆ ਕਿ ਜਿਹੜੇ ਲੋਕ ਇਹਦੇ ਵਿੱਚ ਬੋਲਦੇ ਨੇ, ਕੋਈ ਸ਼ਿੰਦੇ ਹੋਣੀ ਬੋਲਦੇ ਨੇ ਮਹਾਰਾਸ਼ਟਰ ਤੋਂ ਜਾਂ ਕੋਈ ਯੂਪੀ ਤੋਂ ਬੋਲਦੇ ਆ, ਚਲੋ ਵੱਖਰੀ ਗੱਲ ਉਹ ਬੋਲਣ, ਪਰ ਮੈਨੂੰ ਸਭ ਤੋਂ ਵੱਡਾ ਦੁੱਖ ਹੈ ਕਿ ਜਿਨ੍ਹਾਂ ਲੋਕਾਂ ਨੂੰ ਰਾਹੁਲ ਗਾਂਧੀ ਨੇ ਲੀਡਰ ਬਣਾਇਆ, ਤਰਵਿੰਦਰ ਸਿੰਘ ਮਰਵਾਹਾ ਜਿਹੜੇ MLA ਬਣੇ, ਦੋ ਵਾਰੀ ਕਾਂਗਰਸ ਦੀ ਟਿਕਟ ਤੋਂ MLA ਬਣੇ, ਔਰ ਸਰਦਾਰ ਰਵਨੀਤ ਸਿੰਘ ਬਿੱਟੂ ਜਿਹੜੇ ਮੇਰੇ ਖਿਆਲ ਕੋਈ ਉਹਨਾਂ ਦੀ ਪਹਿਚਾਣ ਹੀ ਨਹੀਂ ਸੀ, ਔਰ ਉਹਨਾਂ ਨੂੰ ਪਹਿਲਾਂ ਯੂਥ ਕਾਂਗਰਸ ਦਾ ਪ੍ਰਧਾਨ ਬਣਾਇਆ ਪੰਜਾਬ ਦਾ, ਫਿਰ ਤਿੰਨ ਵਾਰੀ ਮੈਂਬਰ ਪਾਰਲੀਮੈਂਟ ਦੀ ਟਿਕਟ ਦਿੱਤੀ, ਦੋ ਵਾਰੀ ਲੁਧਿਆਣੇ ਤੋਂ, ਇੱਕ ਵਾਰੀ ਅਨੰਦਪੁਰ ਸਾਹਿਬ ਤੋਂ। ਉਹਨਾਂ ਦੇ ਬ੍ਰਦਰ ਨੂੰ DSP ਭਰਤੀ ਕੀਤਾ ਹੈ, ਉਹਨਾਂ ਦੇ ਘਰ ਦੇ ਵਿੱਚੋਂ ਉਹਨਾਂ ਦੇ ਚਾਚੇ ਤਾਏ ਨੂੰ ਉੱਥੇ ਮੰਤਰੀ ਬਣਾਇਆ, ਉਹਨਾਂ ਦੀ ਭੂਆ ਨੂੰ ਮੰਤਰੀ ਬਣਾਇਆ, ਸਾਰੇ ਟੱਬਰ ਨੂੰ, ਉਹਨਾਂ ਦੇ ਬ੍ਰਦਰ ਨੂੰ ਪੰਜਾਬ ਦੇ ਵਿੱਚ ਮੰਤਰੀ ਬਣਾਇਆ। ਇਸ ਤੋਂ ਵੱਧ ਮਾਣ ਸਤਿਕਾਰ ਕੀ ਹੋ ਸਕਦਾ? ਔਰ ਉਹ ਬੰਦੇ ਅੱਜ ਬੁੜਕ ਬੁੜਕ ਕੇ, ਉੱਠ ਉੱਠ ਕੇ ਉਸ ਰਾਹੁਲ ਗਾਂਧੀ ਬਾਰੇ ਜਿਹੜੀਆਂ ਭੱਦੀਆਂ ਭਾਰਤੀ ਜਨਤਾ ਪਾਰਟੀ ਨੂੰ ਖੁਸ਼ ਕਰਨ ਵਾਸਤੇ ਗੱਲਾਂ ਕਰਨ।
ਪਰ ਸਟੇਟਮੈਂਟ ਜਿਹੜੀ ਰਵਨੀਤ ਸਿੰਘ ਬਿੱਟੂ ਦੀ ਆ, ਉਹ ਤਾਂ ਇੱਥੋਂ ਤੱਕ ਕਹਿ ਰਹੇ ਆ ਕਿ ਭਾਰਤੀ ਏਜੰਸੀਆਂ ਨੂੰ ਰਾਹੁਲ ਗਾਂਧੀ ਨੂੰ ਸਭ ਤੋਂ ਵੱਡਾ ਭਾਰਤ ਦਾ ਦੁਸ਼ਮਣ ਐਲਾਨ ਦੇਣਾ ਚਾਹੀਦਾ।
ਅਸੀਂ ਉਦੋਂ ਹੀ ਸਮਝ ਗਏ ਸੀ ਜਦੋਂ ਸਾਡੇ ਅੰਮ੍ਰਿਤਸਰ ਤੋਂ ਜਿਹੜਾ ਅੰਬੈਸਡਰ ਸੀ ਅਮਰੀਕਾ ਦਾ, ਉਹਨੂੰ ਲੜਾਈ ਲੜਾਈ ਤੇ ਸੰਧੂ ਸਮੁੰਦਰੀ, ਉਹਨੂੰ ਇਲੈਕਸ਼ਨ ਲੜਾਈ ਕਿ ਤੂੰ ਇਲੈਕਸ਼ਨ ਲੜੋ, ਸਫੀਰ ਸੀ ਅਮਰੀਕਾ ਦੇ ਵਿੱਚ, ਉਹਨੂੰ ਇਲੈਕਸ਼ਨ ਲੜਾਈ ਕਿ ਤੂੰ ਹਾਰ ਵੀ ਜਾਵੇਂਗਾ, ਅਸੀਂ ਤੈਨੂੰ ਵਜ਼ੀਰ ਬਣਾਵਾਂਗੇ। ਜਦੋਂ ਅਮਿਤ ਸ਼ਾਹ ਤੇ ਮੋਦੀ ਜੀ ਨੇ ਵੇਖਿਆ ਕਿ ਇਹ ਵਜ਼ੀਰ ਬਣ ਕੇ ਉਹ ਭੂਮਿਕਾ ਨਹੀਂ ਨਿਭਾ ਸਕਦਾ ਜਿਹੜਾ ravneet bittu ਨਿਭਾ ਸਕਦਾ, ਜਿਹੜੀ ਉਹ ਗੱਲ ਚਾਹੁੰਦੇ ਸੀ। ਮੈਂ ਉਸ ਤੋਂ ਉਹ ਭੂਮਿਕਾ ਇਹ ਆ ਕਿ ਸਿੱਖਾਂ ਵਿਰੁੱਧ ਕੌਣ ਬੋਲ ਸਕਦਾ, ਪੰਜਾਬ ਦੇ ਵਿਰੁੱਧ ਕੌਣ ਬੋਲ ਸਕਦਾ, ਕਿਸਾਨਾਂ ਦੇ ਵਿਰੁੱਧ ਕੌਣ ਬੋਲ ਸਕਦਾ।
ਕੀ ਭੂਮਿਕਾ ਹੈ ਜੀ?
ਜੇ ਕਿਸਾਨਾਂ ਦੇ ਵਿਰੁੱਧ ਕੰਗਣਾ ਬੋਲਦੀ ਤੇ ਉਹਨੂੰ MP ਦੀ ਟਿਕਟ ਦੇ ਦਿੰਦੇ। ਜੇ ਰਵਨੀਤ ਬੋਲਦਾ, ਹਾਰਨ ਤੋਂ ਬਾਅਦ ਵੇਖੋ ਕਿਵੇਂ ਛਾਲਾਂ ਮਾਰ ਕੇ ਜਿਸ ਦਿਨ ਉਹਨੂੰ ਮੰਤਰੀ ਪਦ ਵਾਸਤੇ ਬੁਲਾਇਆ ਗਿਆ, ਟ੍ਰੈਫਿਕ ਦੇ ਵਿੱਚ ਉਹਦੀ ਗੱਡੀ ਫਸ ਗਈ, ਗੱਡੀ ਵਿੱਚ ਉਤਰ ਕੇ ਭੱਜ ਕੇ ਗਿਆ, ਮੈਂ ਪਿੱਛੇ ਨਾ ਰਹਿ ਜਾਂ।
ਦੇਖੋ, ਇਹਨਾਂ ਦੀ ਪੱਗ ਜ਼ਰੂਰ ਬੰਨ੍ਹੀ ਹੈ, ਪਰ ਨਾ ਤਾਂ ਇਹਨਾਂ ਨੂੰ ਸਿੱਖੀ ਨਾਲ ਪਿਆਰ ਹੈ, ਨਾ ਪੰਜਾਬ ਨਾਲ ਪਿਆਰ ਹੈ, ਨਾ ਸਾਡੇ ਸਿੱਖੀ ਦਾ ਫਲਸਫਾ ਉਹਨਾਂ ਨੂੰ ਪਤਾ ਇਸ ਗੱਲ ਦਾ। ਉਹ ਤੇ ਸਿਰਫ ਤੇ ਸਿਰਫ ਇੱਕ ਤਮਾਸ਼ਾ ਹੈ। ਉਹਨਾਂ ਦੀ ਸਿਕਿਉਰਿਟੀ ਚਾਹੀਦੀ ਆ, ਉਹਨਾਂ ਨੂੰ ਆਪਣਾ ਅਹੁਦਾ ਚਾਹੀਦਾ, ਮਿਨਿਸਟਰੀ ਚਾਹੀਦੀ। ਮੈਨੂੰ ਸਮਝ ਨਹੀਂ ਆਉਂਦੀ ਕਿ ਭਾਰਤੀ ਜਨਤਾ ਪਾਰਟੀ ਕੀ ਖੱਟੇਗੀ ਰਵਨੀਤ ਬਿੱਟੂ ਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਜਾਂ ਮੰਤਰੀ ਬਣਾ ਕੇ। ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਪਾਰਲੀਮੈਂਟ ਦੀ ਇਲੈਕਸ਼ਨ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦਾ ਗ੍ਰਾਫ ਹੈ ਨਾ ਥੱਲੇ ਧਰਤੀ ਤੇ ਆਣ ਕੇ ਡਿੱਗਿਆ। ਅੱਜ ਬਿਲਕੁਲ ਗੱਲ ਖਤਮ ਹੋ ਗਈ ਹੈ। ਔਰ ਜੋ ਕੁਝ ਇਹ ਪੇਸ਼ ਕਰ ਰਿਹਾ, ਮੈਂ ਸਮਝਦਾ ਕਿ ਰਾਹੁਲ ਗਾਂਧੀ ਜੀ ਦੇ ਪ੍ਰਤੀ ਸਿੱਖਾਂ ਦੇ ਮਨ ਵਿੱਚ ਬਹੁਤ ਵੱਡਾ ਸਤਿਕਾਰ ਵਧਿਆ। ਸਾਡੀ ਆਇਡੈਂਟੀਟੀ ਦੀ ਲੜਾਈ ਜਿਹੜੀ ਬੜੇ ਲੰਮੇ ਸਮੇਂ ਤੋਂ ਅਸੀਂ ਕਿਸੇ ਨਾ ਕਿਸੇ ਰੂਪ ਵਿੱਚ ਲੜਦੇ ਆਉਂਦੇ ਸੀ, ਉਹ ਆਇਡੈਂਟੀਟੀ ਦੀ ਗੱਲ ਜਿਹੜੀ ਹੈ ਸਿਖਰਾਂ ਤੇ ਪਹੁੰਚੀ ਹੈ। ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਦਾ ਜਿਹੜਾ ਵਿਰੋਧ ਆ, ਉਹ ਮੈਂ ਸਮਝਦਾ ਕਿ ਸਿੱਖਾਂ ਦੇ ਹੱਕ ਵਿੱਚ ਜਾਂਦਾ। ਅੱਜ ਸਭ ਤੋਂ ਵੱਧ ਮੈਨੂੰ ਦੁੱਖ ਇਸ ਗੱਲ ਦਾ ਹੋਇਆ ਹੈ।
ਮੈਂ ਇੱਕ ਸੌਰੀ ਇੱਕ ਵਿੱਚ ਹੀ ਰੋਕਦਾ, ਪਰ ਗੱਲ ਤੁਸੀਂ ਠੀਕ ਆ ਆਪਦੇ ਪੱਖ ਨੂੰ ਰੱਖ ਰਹੇ ਹੋ, ਪਰ ਕਮੇਟੀ ਇੱਕ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ, ਉਹ ਬਕਾਇਦਾ ਜਾ ਕੇ ਮਿਲਦੀ ਹੈ ਉਹ ਤਾਂ।
ਗੱਲ ਇਹ ਆ ਨਾ ਕਿ ਕਿਸੇ ਵਿਰੋਧੀ ਭਾਵੇਂ ਕੋਈ ਗੋਲੀ ਮਾਰਦੇ ਦੁੱਖ ਨਹੀਂ ਹੁੰਦਾ, ਆਪਣਾ ਬੰਦਾ ਜਦੋਂ ਫੁੱਲ ਮਾਰਦਾ ਨਾ ਦੁੱਖ ਹੁੰਦਾ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਿ ਸਿੱਖਾਂ ਦੀ ਹੋਂਦ, ਸਿੱਖਾਂ ਦੀ ਗੁਰਦੁਆਰਿਆਂ ਦਾ ਪ੍ਰਬੰਧ ਕਰਨ ਵਾਸਤੇ ਬਣੀ ਆ, ਜਿਹੜੀ ਕਮੇਟੀ ਦੇ ਵਿੱਚ ਸਰਦਾਰ ਸੰਤੋਖ ਸਿੰਘ ਵਰਗੇ ਨੇ ਜਾਂ ਬੜੇ ਪੁਰਾਣੇ ਅਕਾਲੀ ਜਥੇਦਾਰ ਨੇ ਬੜੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ, ਕੁਰਬਾਨੀਆਂ ਕਰਕੇ ਹੋਂਦ ਲਿਆਂਦੀ ਆ। ਠੀਕ ਹੈ, ਸਰਦਾਰ ਮਨਜਿੰਦਰ ਸਿੰਘ ਸਿਰਸਾ ਭਾਰਤੀ ਜਨਤਾ ਪਾਰਟੀ ਦੇ ਸੈਕਟਰੀ ਬਣ ਗਏ ਸਨ ਔਰ ਉਹ ਗ੍ਰਹਿ ਮੰਤਰੀ ਸਾਹਿਬ ਕੋਲ ਆਉਂਦੇ ਜਾਂਦੇ ਨੇ, ਉਹ ਜੋ ਮਰਜ਼ੀ ਕਹਿਣ ਸਾਨੂੰ ਕੋਈ ਦੁੱਖ ਨਹੀਂ ਸੀ। ਪਰ ਅੱਜ ਉਹ ਸਾਰੀ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਲੈ ਕੇ ਗਏ, ਉਹ ਉਹਨਾਂ ਕੋਲੋਂ ਰਾਹੁਲ ਗਾਂਧੀ ਦੇ ਬਿਆਨ ਦੀ ਵਿਰੋਧਤਾ ਕਰਨ ਵਾਸਤੇ ਲੈ ਕੇ, ਮੇਰਾ ਖਿਆਲ ਦੇ ਵਿੱਚ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਰਾਹੁਲ ਗਾਂਧੀ ਦੇ ਬਿਆਨ ਦੀ ਪ੍ਰਸ਼ੰਸਾ ਕਰਨੀ ਚਾਹੀਦੀ ਸੀ, ਜੇ ਆਪਾਂ ਸਿੱਖੀ ਕਾਜ਼ ਦੀ ਗੱਲ ਕਰਦੇ ਹਾਂ। ਤੇ ਮੈਂ ਸਮਝਦਾ ਕਿ ਸਭ ਤੋਂ ਜ਼ਿਆਦੀ ਜੇ ਕੋਈ ਘਟੀਆ ਗੱਲ ਕੀਤੀ, ਬਲੰਡਰ ਮਿਸਟੇਕ ਕੀਤੀ ਤਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀਤੀ ਆ। ਹਾਲੇ ਕਿ ਜਿਹੜੀ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉਹ ਕਿਸੇ ਨਾ ਕਿਸੇ ਢੰਗ ਵਿੱਚ ਰਾਹੁਲ ਗਾਂਧੀ ਦੇ ਬਿਆਨ ਨੂੰ ਉਹ ਸਹੀ ਦੱਸ ਰਹੀ ਹੈ ਕਿ ਸਹੀ ਬਿਆਨ।
ਪਰ ਇਹਦੇ ਪ੍ਰਭਾਵ ਕੀ ਪੈਣਗੇ ਜਦੋਂ ਦੇਖੋ ਇੱਕ ਗੁਰਦੁਆਰਿਆਂ ਦਾ ਪ੍ਰਬੰਧ ਕਰਨ ਵਾਲੀ ਦਿੱਲੀ ਦੇ ਵਿੱਚ ਕਮੇਟੀ ਆ, ਉਹਦੀ ਇੱਕ ਸ਼ਾਖ ਹੈ, ਉਹਦਾ ਇੱਕ ਪ੍ਰਭਾਵ ਆ, ਉਸ ਲੋਕ ਜਾ ਕੇ ਜਦੋਂ ਮਿਲਦੇ ਆ ਉਹਦੇ ਨੁਮਾਇੰਦੇ ਤੇ ਰਾਹੁਲ ਗਾਂਧੀ ਦੇ ਖਿਲਾਫ ਮਿਲਦੇ ਆ, ਉਹਦੇ ਪ੍ਰਭਾਵ ਤਾਂ ਪੈਣੇ ਆ ਨਾ।
ਦੇਖੋ, ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਅੰਗਰੇਜ਼ਾਂ ਦਾ ਪ੍ਰਬੰਧ ਸੀ ਨਾ ਸਾਡੇ ਹਿੰਦੁਸਤਾਨ ਦੇ ਵਿੱਚ, ਤੇ ਉਹਨਾਂ ਨੇ ਇੱਕ ਐਸਾ ਮੌਕਾ ਵੀ ਆਇਆ ਜਦੋਂ ਅਕਾਲ ਤਖਤ ਸਾਹਿਬ ਦਾ ਸਰਬਰਾਹ, ਅਕਾਲ ਤਖਤ ਸਾਹਿਬ ਦਾ ਜਥੇਦਾਰ ਅਰੂੜ ਸਿੰਘ ਆਪਣਾ ਬੰਦਾ ਲਾ ਲਿਆ ਸੀ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰਦੁਆਰਿਆਂ ਦਾ ਪ੍ਰਬੰਧ ਕਰਨ ਵਾਸਤੇ ਪਹਿਲਾਂ 35 ਮੈਂਬਰੀ ਕਮੇਟੀ ਆਪਣੀ ਬਣਾਈ ਸੀ।
ਠੀਕ ਹੈ।
ਫਿਰ ਉਸ ਤੋਂ ਬਾਅਦ ਸਿੱਖਾਂ ਨੇ ਕਮੇਟੀ ਬਣਾ ਕੇ 1920 ਦੇ ਵਿੱਚ 175 ਮੈਂਬਰੀ ਕਮੇਟੀ ਬਣਾਈ। ਫਿਰ ਵੇਖੋ, ਸਾਰਾ ਕੁਝ ਕੋਸ਼ਿਸ਼ ਉਹਨਾਂ ਦੀ ਇਹ ਸੀ ਵੀ ਗੁਰਦੁਆਰਿਆਂ ਦਾ ਪ੍ਰਬੰਧ ਵੀ ਅਸੀਂ ਕਰੀਏ। ਤੇ ਅੱਜ ਭਾਰਤੀ ਜਨਤਾ ਪਾਰਟੀ ਵਿੰਗੇ ਟੇਢੇ ਢੰਗ ਨਾਲ ਗੁਰਦੁਆਰਿਆਂ ਦੇ ਪ੍ਰਬੰਧ ਤੇ ਕਾਬਜ਼ ਹੋਣਾ ਚਾਹੁੰਦੀ ਹੈ। ਉਹ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ, ਜਿਵੇਂ ਮਨਜਿੰਦਰ ਸਿੰਘ ਸਰਸਾ ਰਾਤੋਂ ਰਾਤ ਭੱਜ ਕੇ, ਜਿਹੜਾ ਕਦੇ ਕਿਸਾਨ ਸੰਘਰਸ਼ ਦੇ ਵਿੱਚ ਭੱਜਿਆ ਫਿਰਦਾ ਹੁੰਦਾ, ਰਾਤੇ ਰਾਤ ਭੱਜ ਕੇ ਤੇ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਿਆ। ਜਿਵੇਂ ਕਦੇ ਦੇਖੋ, ਸਾਨੂੰ ਤੇ ਹੈਰਾਨਗੀ ਹੁੰਦੀ ਆ ਵੀ ਜੇ ਦਿਲਜੀਤ ਦੋਸਾਂਝ ਗਾਇਕ ਸਾਡਾ ਕੈਨੇਡਾ ਦੇ ਵਿੱਚ ਜਾਂਦਾ ਹੈ, ਉੱਥੇ ਸੋਲਡ ਆਊਟ ਹੋ ਜਾਂਦਾ ਸਾਰਾ ਸਟੇਡੀਅਮ। ਉੱਥੇ ਆਣ ਕੇ ਪ੍ਰਧਾਨ ਮੰਤਰੀ ਉਹਦੀ ਪ੍ਰਸ਼ੰਸਾ ਕਰਦਾ ਹੈ ਕਿ ਯਾਰ ਸਾਨੂੰ ਦਿਲਜੀਤ ਦੋਸਾਂਝ ਤੇ ਬੜਾ ਮਾਣ ਹੈ, ਪੰਜਾਬ ਦਾ ਹੈ। ਹਾਲੇ ਉਹਨੂੰ ਪੰਜਾਬੀ ਕਿਹਾ, ਸਿੱਖ ਨਹੀਂ ਕਿਹਾ। ਉਸ ਗੱਲ ਦਾ ਵਿਰੋਧ ਕਰਨ ਵਾਸਤੇ ਮਨਜਿੰਦਰ ਸਿੰਘ ਸਰਸਾ ਅੱਗੇ ਆ ਜਾਂਦੇ ਆ, ਹਾਂ ਹਾਂ ਇਹਨੂੰ ਪੰਜਾਬੀ ਕਿਉਂ ਕਿਹਾ, ਇਹਨੂੰ ਹਿੰਦੁਸਤਾਨੀ ਕਿਉਂ ਨਹੀਂ ਕਿਹਾ? ਯਾਰ ਸਾਰੇ ਲੋਕ ਗੁਜਰਾਤੀ ਅੱਜ ਹਿੰਦੁਸਤਾਨ ਤੇ ਰਾਜ ਕਰਦੇ ਫਿਰਦੇ ਨੇ, ਵੱਡੇ ਵੱਡੇ ਕਾਰੋਬਾਰ ਉਹਨਾਂ ਕੋਲੇ ਆ ਯਾਰ, ਅੰਬਾਨੀ ਅਡਾਨੀ ਸਾਰੇ ਗੁਜਰਾਤੀ ਨੇ। ਕੋਈ ਇਤਰਾਜ਼ ਕਰਦਾ ਇਸ ਗੱਲ ਤੇ? ਔਰ ਮਨਜਿੰਦਰ ਸਿੰਘ ਸਰਸਾ ਇੱਕ ਪੱਗ ਬੰਨ੍ਹਣ ਵਾਲਾ ਬੰਦਾ ਇਸ ਗੱਲ ਤੇ ਇਤਰਾਜ਼ ਕਰੇ ਕਿ ਹਾਂ ਦਿਲਜੀਤ ਦੋਸਾਂਝ ਦੀ ਆਣ ਕੇ ਪ੍ਰਸ਼ੰਸਾ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ ਕਿਉਂ ਕੀਤੀ ਹੈ? ਦੇਖੋ, ਮਨਜਿੰਦਰ ਸਿੰਘ ਸਰਸਾ 100 ਵਾਰੀ ਜਾਂਦਾ, ਪਰ ਮੈਂ ਮਹਿਸੂਸ ਕਰਦਾ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਨਹੀਂ ਸੀ ਜਾਣਾ ਚਾਹੀਦਾ। ਔਰ ਮੈਂ ਸਿਬੀਆ ਸਾਹਿਬ ਤੁਹਾਨੂੰ ਦੱਸਣਾ ਚਾਹੁੰਦਾ, ਇਹ ਲੜਾਈ ਅੱਜ ਦੀ ਨਹੀਂ, ਇਹ ਬੜੀ ਪੁਰਾਣੀ ਗੱਲ ਹੈ। ਇਹ ਲੜਾਈ RSS ਨੇ ਜਦੋਂ ਸਾਡਾ 1999 ਦੇ ਵਿੱਚ ਖਾਲਸਾ ਪੰਥ ਦਾ ਸਾਜਨਾ ਦਿਵਸ ਹੋਇਆ ਨਾ, ਉਸ ਵੇਲੇ ਵੀ ਲੜਾਈ ਸੀ।
ਉਹ ਕਿਵੇਂ?
ਜਦੋਂ ਪ੍ਰਬੰਧ ਦੀਆਂ ਗੱਲਾਂ ਚੱਲਦੀਆਂ ਸੀ ਕਿ ਆਪਾਂ 1999 ਦੇ ਵਿੱਚ 300 ਸਾਲਾ ਮਨਾਉਣਾ ਹੈ ਅਨੰਦਪੁਰ ਸਾਹਿਬ ਦੇ ਵਿੱਚ, ਤੇ ਜਦੋਂ ਇੱਕ ਬੜੀ ਵੱਡੀ ਕਮੇਟੀ ਬਣਾਈ ਗਈ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਆਪਣਾ ਮਦਨ ਲਾਲ ਖੁਰਾਣਾ, ਉਹ ਮੈਂਬਰ ਸਨ ਉਹ ਕਮੇਟੀ ਦੇ, ਦਿੱਲੀ ਵਾਲੇ।
ਹਾਂ ਜੀ, ਦਿੱਲੀ ਵਾਲੇ।
ਔਰ ਅਨੰਦਪੁਰ ਸਾਹਿਬ ਵਿੱਚ ਮੀਟਿੰਗ ਹੋ ਰਹੀ ਹੈ ਔਰ ਮੀਟਿੰਗ ਦੇ ਵਿੱਚ ਜਦੋਂ ਪ੍ਰਬੰਧਾਂ ਨੂੰ ਲੈ ਕੇ ਗੱਲ ਚੱਲ ਰਹੀ ਹੈ ਤੇ ਮਦਨ ਲਾਲ ਖੁਰਾਣਾ ਜੀ ਕਹਿੰਦੇ ਕਿ ਮੈਂ ਸਾਰੀ ਕਮੇਟੀ ਨੂੰ ਕਹਿਣਾ ਚਾਹੁੰਦਾ ਕਿ ਬੜਾ ਵੱਡਾ ਇਵੈਂਟ ਹੈ, 300 ਸਾਲਾ ਮਨਾਇਆ ਜਾ ਰਿਹਾ ਹੈ, ਤੇ ਜੇ ਇਸ ਇਕੱਠ ਦੇ ਵਿੱਚ ਇੱਕ ਮਤਾ ਪਾਸ ਕੀਤਾ ਜਾਵੇ ਕਿ ਸਿੱਖ ਵੱਖਰੇ ਨਹੀਂ, ਹਿੰਦੂ ਸਮਾਜ ਦਾ ਹਿੱਸਾ, ਤੇ ਇੱਕ ਬਹੁਤ ਵੱਡੀ ਗੱਲ ਹੋ ਜਾਏਗੀ। ਔਰ ਉਸ ਗੱਲ ਤੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਅੱਗ ਬਬੂਲੇ ਹੋਏ, ਗਲ ਪਏ ਔਰ ਇਸ ਗੱਲ ਤੇ ਬਿਲਕੁਲ ਪ੍ਰਵਾਨ ਨਹੀਂ ਔਰ ਲੜੇ ਔਰ ਕਿਹਾ ਵੀ ਮੈਨੂੰ ਇਹ ਗੱਲ ਪ੍ਰਵਾਨ ਨਹੀਂ, ਜਿਹਦੇ ਕਰਕੇ ਅਲਟੀਮੇਟਲੀ ਟੌਹੜਾ ਸਾਹਿਬ ਨੂੰ ਪਾਸੇ ਕਰ ਦਿੱਤਾ ਗਿਆ। ਦੇਖੋ, ਭਾਰਤੀ ਜਨਤਾ ਪਾਰਟੀ ਦੇ ਬੜੇ ਲੰਮੇ ਸਮੇਂ ਤੋਂ ਕਾਹਿਸ਼ ਹੈ ਕਿ ਅਸੀਂ ਅਲਟੀਮੇਟਲੀ, ਠੀਕ ਹੈ, ਉਹਨਾਂ ਨੂੰ ਪਤਾ ਕਿ ਸਿੱਖ ਜੁਝਾਰੂ ਨੇ, ਲੜਾਕੂ ਨੇ, ਇਹ ਲੜਦੇ ਨੇ ਆਣ ਕੇ, ਭਾਵੇਂ ਕਿਸਾਨ ਹੋਣ ਕੋਈ ਹੋਣ, ਸੜਕਾਂ ਤੇ ਬਹਿ ਜਾਂਦੇ ਆ, ਉੱਠਦੇ ਨਹੀਂ, ਇਹਨਾਂ ਦੀਆਂ ਮੰਗਾਂ ਮੰਨਣੀਆਂ ਪੈਂਦੀਆਂ, ਅਦਰਵਾਈਜ਼ ਸਾਡਾ ਇੰਨਾ ਵੀ ਬਰਦਾਸ਼ਤ ਨਾ ਕਰਨ। ਇਸ ਕਰਕੇ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਰਾਹੁਲ ਗਾਂਧੀ ਵਰਗਾ ਬੰਦਾ, ਦੇਖੋ ਕਾਂਗਰਸ ਨੂੰ ਇੱਕ ਬੜੀਆਂ ਵੱਡੀਆਂ ਆਸਾਂ ਤੇ ਉਮੀਦਾਂ ਨੇ ਕਿ ਐਡੇ ਪੋਟੈਂਸ਼ੀਅਲ ਵਾਲਾ, ਐਡਾ ਐਨਰਜੈਟਿਕ, ਇੰਨੇ ਕੌਨਫੀਡੈਂਸ ਨਾਲ ਗੱਲ ਕਰਨ ਵਾਲਾ ਬੰਦਾ ਅੱਜ ਦੇਸ਼ ਦੀ ਆਪੋਜੀਸ਼ਨ ਦਾ ਲੀਡਰ ਬਣਿਆ, ਔਰ ਉਹ ਲੀਡਰ ਐਵੇਂ ਕੋਈ ਖੁਸ਼ੀ ਨਾਲ ਨਹੀਂ ਕਿਸੇ ਨੇ ਬਣਾਤਾ।
ਪਰ ਇਹਦਾ ਜਿਹੜੇ BJP ਦੇ ਵੱਲੋਂ ਓਬਵੀਅਸ ਆ, ਉਹਨਾਂ ਦੇ ਕਈ ਲੀਡਰ ਤਾਂ ਇਸ ਤਰ੍ਹਾਂ ਦੀਆਂ ਆਵਾਜ਼ਾਂ, ਪਰ ਇੱਕ ਧੜਾ ਉਹ ਵੀ ਹੈ ਜਿਹੜਾ ਕਹਿੰਦਾ ਕਿ ਰਾਹੁਲ ਗਾਂਧੀ ਨੇ ਦੇਸ਼ ਦੀ ਉੱਥੇ ਬੇਇੱਜ਼ਤੀ ਕਰਾਈ ਆ, ਜੇ ਕੋਈ ਗੱਲ ਸੀ ਉਹ ਇੱਥੇ ਕਰਨ, ਅਮਰੀਕਾ ਜਾ ਕੇ ਇਹੋ ਜਿਹੀ ਗੱਲ ਕਰਨੀ ਦੇਸ਼ ਦੀ ਬੇਇੱਜ਼ਤੀ ਆ। ਮਤਲਬ ਇੱਕ ਧੜਾ ਇਹ ਹੈ।
ਦੇਖੋ, ਜੋ ਕੋਈ ਵੀ ਦੇਸ਼ ਦਾ ਲੀਡਰ, ਉਹਨੂੰ ਦੇਸ਼ ਦੀ ਕਿਸੇ ਨੂੰ ਬਾਹਰ ਗਏ ਨੂੰ ਕੋਈ ਉੱਥੇ ਪੱਤਰਕਾਰ ਕੋਈ ਦੇਸ਼ ਦੀ ਸਥਿਤੀ ਬਾਰੇ ਪੁੱਛਦੇ ਆ, ਤੇ ਨੈਚੁਰਲੀ ਜੇ ਸਾਡਾ ਐਕਸਟਰਨਲ ਅਫੇਅਰ ਮਿਨਿਸਟਰ ਜਾਂਦਾ, ਉਹਨੂੰ ਪੁੱਛਦੇ ਤਾਂ ਉਹ ਵੀ ਗੱਲ ਦੱਸਦਾ।
ਹਾਂ ਹੂੰ
ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਹਿੰਦੁਸਤਾਨ ਦਾ ਜਿਹੜਾ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਣ ਵਾਲਾ ਜਿਹੜਾ ਸਿਧਾਂਤ ਆ, ਤੇ ਜੇ ਉਹਨੂੰ ਇਕੱਠੇ ਰੱਖਣ ਵਾਸਤੇ ਸਾਨੂੰ ਸਾਰੀਆਂ ਘੱਟ ਗਿਣਤੀਆਂ ਦੀ ਇੱਜ਼ਤ ਕਰਨੀ ਪਏਗੀ, ਉਹਨਾਂ ਦੀ ਧਾਰਮਿਕ ਆਜ਼ਾਦੀ ਦੇਣੀ ਪਏਗੀ। ਇਹ 'ਚ ਮਾੜੀ ਗੱਲ ਕੀ, ਕੀ ਬੇਇੱਜ਼ਤੀ ਕੀਤੀ? ਹੁਣ ਹਿੰਦੁਸਤਾਨ ਦੇ ਖਿਲਾਫ ਤਾਂ ਕੋਈ ਗੱਲ ਨਹੀਂ ਕੀਤੀ।
ਹਿੰਦੁਸਤਾਨ ਦੀ ਕੋਈ ਸਿਕਿਉਰਿਟੀ ਲੀਕ ਨਹੀਂ ਕੀਤੀ, ਹਿੰਦੁਸਤਾਨ ਦੀ ਕੋਈ ਐਸੀ ਗੱਲ ਨਹੀਂ ਕੀਤੀ, ਕੋਈ ਓਪੀ ਬਣ ਕੇ ਉਹਨੇ ਕੋਈ ਕਿਸੇ ਨੂੰ ਸ਼ਹਿ ਨਹੀਂ ਦਿੱਤੀ। ਤੇ ਹੁਣ ਉੱਥੇ ਦੇਖੋ ਗੱਲ ਸੁਣ, ਜੇ ਕੋਈ ਗੱਲ ਘੱਟ ਗਿਣਤੀ ਬਾਰੇ ਕਹਿਤੀ ਤੇ ਇੰਨੀ ਤਕਲੀਫ ਕਿਉਂ ਆ ਯਾਰ, ਬਰਦਾਸ਼ਤ ਕਰਨਾ ਚਾਹੀਦਾ। ਮੈਂ ਕਹਿੰਦਾ ਸਗੋਂ ਸਾਰਿਆਂ ਨੂੰ ਕਹਿਣਾ ਚਾਹੀਦਾ ਯਾਰ, ਜੇ ਕਿਰਪਾਨ ਕੰਘੇ ਦੀ ਗੱਲ, ਹਾਂ ਜਿੱਥੇ ਜਿੱਥੇ ਪ੍ਰੋਬਲਮ ਆਈ ਹੈ, ਜਿੱਥੇ ਜਿੱਥੇ ਕੜੇ ਦੀ ਪ੍ਰੋਬਲਮ ਆਈ ਹੈ, ਜਿੱਥੇ ਜਿੱਥੇ ਕਿਰਪਾਨ, ਥੋੜ੍ਹੇ ਦਿਨ ਪਹਿਲਾਂ ਸਾਡੇ ਕਿਸਾਨ ਯੂਨੀਅਨ ਨਾਲ ਬੰਦੇ, ਉਹਨਾਂ ਨੂੰ ਜਹਾਜ਼ ਤੇ ਨਹੀਂ ਚੜ੍ਹਨ ਦਿੱਤਾ ਗਿਆ, ਤੁਸੀਂ ਕਿਰਪਾਨ ਪਹਿਨੀ ਪਈ ਹੈ।
ਹਾਂ, ਡੱਲੇਵਾਲ ਸਾਹਿਬ।
ਕਿਸੇ ਸਾਡੇ ਸਟੂਡੈਂਟਸ ਜਿਹੜੇ ਸੀਗੇ ਉਹਨਾਂ ਨੂੰ ਕਿਸੇ ਐਗਜ਼ਾਮੀਨੇਸ਼ਨ ਸੈਂਟਰ ਵਿੱਚ ਨਹੀਂ ਜਾਣ ਦਿੱਤਾ ਪਿਆ, ਜਾਣ ਦਿੱਤਾ ਵੀ ਤੁਸੀਂ ਕੜਾ ਪਾਇਆ ਹੋਇਆ। ਯਾਰ ਘੱਟੋ ਘੱਟ ਸਾਨੂੰ ਉਹ ਕਰੈਕਸ਼ਨ ਕਰਨੀ ਚਾਹੀਦੀ ਸੀ ਵੀ ਇਹ ਰਾਹੁਲ ਗਾਂਧੀ ਨੇ ਕਿਉਂ ਗੱਲਾਂ ਕੀਤੀਆਂ ਨੇ।
ਹੂੰ ਹੂੰ
ਦੇਖੋ ਰਾਹੁਲ ਗਾਂਧੀ ਜੀ ਨੇ ਕਿਸੇ ਵੇਲੇ ਪੰਜਾਬ ਵਿੱਚ ਆਣ ਕੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਨਸ਼ਿਆਂ ਦਾ ਦਰਿਆ ਵਗ ਰਿਹਾ।
ਹੂੰ
ਉਦੋਂ ਉਹਦੀ ਗੱਲ ਨੂੰ ਕਿਸੇ ਨੇ ਸੀਰੀਅਸ ਨਹੀਂ ਸੀ ਲਿਆ, ਬੜਾ ਰੌਲਾ ਪਿਆ ਸੀ ਇਸ ਗੱਲ ਦਾ।
ਅਕਾਲੀ ਸਰਕਾਰ ਵੇਲੇ।
ਔਰ ਮੈਨੂੰ ਪਤਾ ਇੱਥੇ ਅੰਮ੍ਰਿਤਸਰ ਦੇ ਵਿੱਚ ਸੈਮੀਨਾਰ ਹੋਇਆ, ਉੱਥੇ ਆਣ ਕੇ ਬੋਲੇ ਸੀ। ਦੇਖੋ ਅੱਜ ਸਾਰੀ ਦੁਨੀਆ ਕਹਿ ਰਹੀ ਹੈ ਕਿ ਅੱਜ ਪੰਜਾਬ ਦੀ ਗਲੀ ਗਲੀ ਵਿੱਚ ਨਸ਼ਾ ਵਿਕ ਰਿਹਾ, ਅੱਜ ਕੋਈ ਬੱਚਾ ਨਹੀਂ ਰਹਿ ਗਿਆ ਜਿਹੜਾ ਨਸ਼ੇ ਦੇ ਵਿੱਚ ਪੀੜਤ ਨਾ ਹੋਵੇ।
ਹਾਂ
ਅੱਜ ਰੋਜ਼ ਡੇਲੀ ਕੋਈ ਨਾ ਕੋਈ ਬੱਚੇ ਮਰ ਰਹੇ, ਟੀਕੇ ਲਾ ਕੇ ਮਰ ਰਹੇ। ਅਸੀਂ ਉਹਦੀ ਗੱਲ ਨੂੰ ਇਸ ਗੱਲ ਨੂੰ ਵੀ ਸੀਰੀਅਸ ਲੈਣਗੇ। ਮੈਂ ਕਹਿੰਦਾ ਹੈ ਕਿ ਮੈਂ ਤਾਂ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਕਹਾਂਗਾ ਕਿ ਜਿਹੜੇ ਲੋਕ ਸਿੱਖ ਹੋ ਕੇ ਪੱਗ ਬੰਨ੍ਹ ਕੇ ਰਾਹੁਲ ਗਾਂਧੀ ਦੇ ਇਸ ਬਿਆਨ ਨੂੰ, ਜਿਸ ਬਿਆਨ ਵਿੱਚ ਸਿੱਖੀ ਦੇ ਕਕਾਰਾਂ ਦੀ ਗੱਲ ਕੀਤੀ ਗਈ, ਪੱਗ ਦੀ ਗੱਲ ਕੀਤੀ ਗਈ, ਕਿਰਪਾਨ ਦੀ ਗੱਲ ਕੀਤੀ, ਕੜੇ ਦੀ ਗੱਲ ਕੀਤੀ, ਜਿਹੜਾ ਸਿੱਖ ਹੋ ਕੇ ਇਸ ਗੱਲ ਦੀ ਵਿਰੋਧ ਕਰਦਾ ਨਾ, ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਉਹਨੇ ਐਕਸਪਲੇਨੇਸ਼ਨ ਲੈਣੀ ਚਾਹੀਦੀ ਹੈ।
ਹਾਂ ਨਹੀਂ, ਉਹ ਤਾਂ ਲੈਣੀ ਚਾਹੀਦੀ ਆ, ਪਰ ਓਬਵੀਅਸ ਹੈ ਤਾਂ ਉਹ ਵੀ ਸਿੱਖ ਹੀ ਆ ਨਾ ਜਿਹੜੇ ਵਿਰੋਧ ਕਰ ਰਹੇ ਆ।
ਮੈਂ ਕਹਿੰਦਾ ਉਹਨਾਂ ਨੂੰ ਐਕਸਪਲੇਨੇਸ਼ਨ ਕਰ, ਤੁਸੀਂ ਕਿਹੜੀ ਅੱਜ ਭਾਰਤੀ
ਜੇ ਜਿਹੜੇ ਤੁਹਾਡੇ, ਸੌਰੀ ਮਾਫ ਕਰਿਓ, ਤੁਹਾਡੀ ਪਾਰਟੀ ਦੇ ਵਿੱਚ MLA ਬਣਨ ਵਾਲੇ, ਹੁਣ ਭਾਵੇਂ ਉਹ ਦੂਜੀ ਪਾਰਟੀ 'ਚ ਆ, ਉਹ ਰਾਹੁਲ ਗਾਂਧੀ ਨੂੰ ਇੱਥੋਂ ਤੱਕ ਯਾਦ ਦਿਵਾਉਂਦੇ ਆ ਵੀ ਤੁਹਾਡਾ ਉਹ ਹਸ਼ਰ ਕਰਾਂਗੇ ਜੋ ਤੁਹਾਡੀ ਦਾਦੀ ਦਾ ਕਰਿਆ ਸੀ।
ਨਹੀਂ, ਦੇਖੋ ਇਹ ਗੱਲਾਂ ਯਾਰ ਮੈਨੂੰ ਸਮਝ ਯਾਰ ਮੈਂ ਯਾਰ sivia ਸਾਹਿਬ ਤੋਂ ਇਹ ਗੱਲ ਕਹਿਣੀ ਚਾਹੁੰਦਾ, ਇਹ ਕਹਿੰਦੇ ਹਸ਼ਰ ਕਰਾਂਗੇ।
ਤਾਂ ਉਹ ਕੌਣ ਹੈ? ਉਹ ਆਇਡੈਂਟੀਟੀ ਤਾਂ ਉਹਨਾਂ ਦੀ ਸਿੱਖ ਹੀ ਰਹੂਗੀ ਨਾ।
ਠੀਕ ਹੈ, ਆਪਰੇਸ਼ਨ ਬਲੂ ਸਟਾਰ ਕਾਂਗਰਸ ਦੇ ਨਾਲ ਲੱਗਿਆ, ਕਾਂਗਰਸ ਨੇ ਨੁਕਸਾਨ ਵੀ ਬੜਾ ਝੱਲਿਆ। ਵੇਖੋ ਸਾਡੇ ਪ੍ਰਧਾਨ ਮੰਤਰੀ ਸਾਹਿਬ ਚਲੇ ਗਏ, ਉਸ ਤੋਂ ਬਾਅਦ ਸਾਰਾ ਕੁਝ ਨੁਕਸਾਨ ਦੇ ਬਾਅਦ ਕਾਂਗਰਸ ਨੇ 20 ਵਾਰੀ ਮਾਫੀ ਮੰਗੀ ਇਸ ਗੱਲ ਤੇ। ਕਦੇ ਭਾਰਤੀ ਜਨਤਾ ਪਾਰਟੀ ਨੇ ਮਾਫੀ ਮੰਗੀ ਹੈ? ਭਾਰਤੀ ਜਨਤਾ ਪਾਰਟੀ ਦੇ ਲੀਡਰ LK Advani ਇਹ ਗੱਲ ਕਹਿੰਦਾ ਰਿਹਾ ਵੀ ਇੰਦਰਾ ਗਾਂਧੀ ਅਟੈਕ ਨਹੀਂ ਸੀ ਕਰਨਾ ਚਾਹੁੰਦੀ, ਅਸੀਂ ਕਰਵਾਇਆ attack. My country my life ਉਹਨਾਂ ਜਿਹੜੀ ਬੁੱਕ ਹੈ ਉਹਦੇ ਵਿੱਚ ਇਸ ਗੱਲ ਦਾ ਦਾਅਵਾ ਕੀਤਾ ਗਿਆ। ਯਾਰ ਉਹ ਲੋਕ ਤਾਂ ਕਦੇ ਆਪਣੇ ਆਪ ਨੂੰ ਅਹਿਸਾਸ ਹੀ ਨਹੀਂ ਕਰਦੇ। ਉਹਨਾਂ ਲੋਕਾਂ ਨੇ ਜਲੇਬੀਆਂ ਵੰਡੀਆਂ, ਉਹਨਾਂ ਲੋਕਾਂ ਨੇ ਲੱਡੂ ਵੰਡੇ ਜਦੋਂ ਅਟੈਕ ਹੋਇਆ, ਉਹ ਇਸ ਗੱਲ ਦਾ ਅਹਿਸਾਸ ਨਹੀਂ ਕਰਦੇ, ਆਪਣੀ ਗਲਤੀ ਮੰਨਣ ਨੂੰ ਤਿਆਰ ਨਹੀਂ। ਔਰ ਜਿਸ ਪਾਰਟੀ ਦੇ ਨਾਂ ਤੇ ਗੱਲਾਂ ਲੱਗਦੀਆਂ ਨੇ, ਉਸ ਪਾਰਟੀ ਦਾ ਉਸ ਪਰਿਵਾਰ ਦੇ ਵਿੱਚੋਂ ਰਾਹੁਲ ਗਾਂਧੀ ਆਣ ਕੇ ਹਰਿਮੰਦਰ ਸਾਹਿਬ ਸੇਵਾ ਕਰਦਾ ਯਾਰ 2 ਦਿਨ, ਉੱਥੇ ਬਰਤਨ ਸਾਫ਼ ਕਰਦਾ, ਉੱਥੇ ਚੰਦੋਆ ਲੈ ਕੇ ਜਾਂਦਾ, ਉੱਥੇ ਜਾ ਕੇ ਛਬੀਲ ਤੇ ਭਾਂਡੇ ਮਾਂਜਦਾ, ਜੁੱਤੀਆਂ ਮਾਂਜਦਾ। ਯਾਰ ਕਦੇ ਕਿਸੇ ਅਕਾਲੀ ਲੀਡਰ ਨੇ ਜਾਂ ਕਿਸੇ ਵੱਡੇ ਲੀਡਰ ਨੇ ਕਦੇ ਇਸ ਤਰ੍ਹਾਂ ਹਰਿਮੰਦਰ ਸਾਹਿਬ ਦੀ ਨੇੜਤਾ ਦੇ ਨਾਲ ਸਿਰਫ ਫੋਟੋਆਂ ਧੋਣ ਵਾਲੀ ਗੱਲ ਨੂੰ ਪਾਸੇ ਰੱਖ ਕੇ ਇਕੱਲਾ ਜਾ ਕੇ ਕਦੇ ਸੇਵਾ ਕੀਤੀ ਕਦੇ ਕਿਸੇ ਨੇ? ਠੀਕ ਆ, 4 ਕੁ ਦਿਨ ਇੱਥੇ ਆਣ ਕੇ ਜੇ ਜੋੜੇ ਸਾਫ਼ ਕੀਤੇ, ਜੋੜੇ ਸਾਫ਼ ਕਰਕੇ ਚਲੇ ਗਏ। ਉਹਨੇ ਹਰਿਮੰਦਰ ਸਾਹਿਬ ਨਾਲ ਸੰਬੰਧਿਤ ਜਿੰਨੀਆਂ ਵੀ ਸੇਵਾਵਾਂ ਨੇ, 2 ਦਿਨ ਰਹਿ ਕੇ ਸਾਡੇ ਕਾਂਗਰਸ ਦੇ ਲੀਡਰਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਜਾਣਾ ਨਹੀਂਗਾ ਜਿਸ ਦਿਨ ਰਾਹੁਲ ਗਾਂਧੀ ਆਇਆ। ਇਕੱਲੇ ਨੇ ਜਾ ਕੇ ਯਾਰ ਕੱਲੀ ਕੱਲੀ ਜੋੜੇ ਘਰ ਵੀ ਗਿਆ, ਲੰਗਰ 'ਚ ਵੀ ਗਿਆ, ਛਬੀਲ 'ਤੇ ਵੀ ਸੇਵਾ ਕੀਤੀ, ਜੰਗਲੇ ਵੀ ਸਾਫ਼ ਕੀਤੇ, ਮਹਾਰਾਜ ਦਾ ਚੰਦੋਆ ਵੀ ਸਿਰ 'ਤੇ ਲੈ ਗਿਆ। ਇੰਨੀ ਸ਼ਰਧਾ ਰੱਖਣ ਵਾਲਾ, ਇਹਦਾ ਮਤਲਬ ਕਿ ਉਹਨੂੰ ਹਰਿਮੰਦਰ ਸਾਹਿਬ ਦੀ ਜਿਹੜੀ ਬੜੀ ਮਹਾਨਤਾ ਹੈ ਉਸ ਗੱਲ ਦਾ ਅਹਿਸਾਸ ਹੈ।
ਔਰ ਇਸ ਗੱਲ ਦੀ rahul gandhi ਦੇ ਹਰਿਮੰਦਰ ਸਾਹਿਬ ਆਣ ਕੇ ਨਿਮਰਤਾ ਦੇ ਨਾਲ ਸੇਵਾ ਕਰਨ ਦਾ ਲੋਕਾਂ ਨੇ ਬੜਾ ਚੰਗਾ ਮਨਾਇਆ, ਬਹੁਤ ਚੰਗੀ ਗੱਲ ਸਮਝੀ ਹੈ। ਥਰੂ ਆਊਟ ਵਰਲਡ ਦੇ ਵਿੱਚ ਜਿਹੜੇ ਸਿੱਖ ਰਹਿੰਦੇ ਨੇ, ਉਹਨਾਂ ਨੇ ਇਸ ਗੱਲ ਨੂੰ ਬੜਾ ਵਧੀਆ ਗੱਲ ਕਹੀ ਆ ਕਿ ਇਹਦੇ ਨਾਲ ਹਰਿਮੰਦਰ ਸਾਹਿਬ ਤਾਂ ਵੈਸੇ ਹੀ ਬੜਾ ਮਹਾਨ ਹੈ ਔਰ ਇਹਦੇ ਨਾਲ ਹੋਰ ਚਾਰ ਚੰਨ ਲੱਗਿਆ ਵੀ ਇੱਕ ਯਾਰ ਐਡਾ ਵੱਡਾ ਲੀਡਰ ਆਣ ਕੇ ਇੰਨੀ ਨਿਮਰਤਾ ਨਾਲ ਸੇਵਾ ਕਰਦਾ। ਇਹ ਕੀ ਗੱਲ ਸ਼ਬਦ ਕਹਿੰਦੇ ਰਿਪੈਂਟੈਂਸ ਨਹੀਂ, ਇਹ ਜੋ ਪਿਛਲੇ ਸਮੇਂ 'ਚ ਕਾਂਗਰਸ ਦੇ ਨਾਂ ਨਾਲ ਲੱਗਦਾ ਹੈ। ਜੇ ਆ ਕਾਂਗਰਸ ਦਾ ਸਭ ਤੋਂ ਵੱਡਾ ਲੀਡਰ ਇੰਨੀ ਨਿਮਰਤਾ ਦੇ ਨਾਲ ਹਰਿਮੰਦਰ ਸਾਹਿਬ ਆਣ ਕੇ ਸੇਵਾ ਕਰਦਾ ਹੈ, ਤੇ ਯਾਰ ਮੈਂ ਕਹਿੰਦਾ ਸਾਡੇ ਵਾਸਤੇ ਫਖਰ ਵਾਲੀ ਗੱਲ ਆ, ਮਾਣ ਵਾਲੀ ਗੱਲ ਹੈ। ਦੇਖੋ, ਮੈਂ ਬੀਇੰਗ ਕਾਂਗਰਸੀ ਮੈਂ ਕਹਿਣਾ ਚਾਹੁੰਦਾ ਕਿ ਜੇ ਅੱਜ ਸਾਡੇ ਕਾਂਗਰਸ ਦੇ ਲੀਡਰ, ਹਿੰਦੁਸਤਾਨ ਦੇ ਲੀਡਰ ਸਭ ਤੋਂ ਵੱਡੇ, ਜੇ ਪਾਰਲੀਮੈਂਟ ਵਿੱਚ ਖਲੋ ਕੇ ਗੱਲ ਕਹਿੰਦੇ ਆ ਕਿ ਜਿਹੜੇ ਤਿੰਨ ਕਾਨੂੰਨ ਮੋਦੀ ਸਾਹਿਬ ਨੇ ਪਾਸ ਕੀਤੇ ਸੀ, ਜਿਹੜੀ MSP ਤੇ ਗਰੰਟੀ ਮੰਗਦੇ ਕਿਸਾਨ, ਮੈਂ ਇਸੇ ਪਾਰਲੀਮੈਂਟ ਵਿੱਚ ਆਣ ਕੇ ਕਾਨੂੰਨ ਪਾਸ ਕਰਾਂਗਾ, ਇਹ ਛੋਟੀ ਗੱਲ ਹੈ ਯਾਰ, ਤੇ ਬਹੁਤ ਵੱਡੀ ਗੱਲ ਹੈ। ਔਰ ਇਸ ਗੱਲ ਦੀ ਸਾਨੂੰ ਅੱਜ ਹਿੰਦੁਸਤਾਨ ਦੇ ਵਿੱਚ ਜਦੋਂ ਅਸੀਂ ਲੜਾਈ ਲੜਦੇ ਸੀ, ਕਈ ਸਾਲ ਉੱਥੇ ਬਾਰਡਰਾਂ 'ਤੇ ਬੈਠੇ ਰਹੇ, 700-800 ਬੰਦਾ ਸਾਡਾ ਮਾਰਿਆ ਗਿਆ, ਵਿਚਾਰਾ ਸ਼ਹੀਦ ਹੋ ਗਏ। ਤੇ ਜੇ ਅੱਜ ਹਿੰਦੁਸਤਾਨ ਦੀ ਇੱਕ ਜਿਹੜੀ ਧਿਰ ਇੰਡੀਆ ਬਲਾਕ, ਜਿਹਨੇ ਅੱਜ ਮੈਂ ਸਮਝਦਾ ਕਿ ਅੱਧੇ ਇੰਡੀਆ ਦੇ ਜਿਹੜੇ ਸਾਡੇ ਸਟੇਟਾਂ ਨੇ ਉਹਦੇ ਵਿੱਚ ਇੰਡੀਆ ਬਲਾਕ ਨਾਲ ਸੰਬੰਧਿਤ ਮੁੱਖ ਮੰਤਰੀ ਹੈ, ਜਾਂ ਅੱਜ ਲੋਕ ਵੀ ਸਮਝਦੇ ਆ ਵੀ ਬੇਸ਼ੱਕ ਸਰਕਾਰ ਮੋਦੀ ਦੀ ਬਣੀ ਹੈ, ਪਰ ਐਕਚੁਅਲੀ ਜਿਹੜਾ ਰਾਜ ਆ ਅੱਜ ਜਿਹੜੀ ਵਿੱਟ ਚੱਲਦੀ ਆ ਉਹ rahul gandhi ਦੀ ਚੱਲਦੀ ਹੈ, ਜਿਹਨੇ ਨੇ ਆਉਣ ਵਾਲੇ ਸਮੇਂ ਵਿੱਚ ਲੋਕਾਂ ਨੂੰ ਦਿਸ ਰਿਹਾ ਕਮਾਂਡ ਸੰਭਾਲਣੀ। ਜੇ ਅੱਜ ਉਹ ਇਹ ਗੱਲ ਕਹਿ ਰਿਹਾ ਕਿ ਅਸੀਂ ਇਹ ਗੱਲ ਕਰਾਂਗੇ, ਅੱਜ ਉਹ ਇਹ ਗੱਲ ਕਹਿ ਰਿਹਾ ਕਿ ਸਿੱਖਾਂ ਦੇ ਕਕਾਰ ਜਿਹੜੇ ਆ ਇਹ ਬੜੇ ਜ਼ਰੂਰੀ ਨੇ, ਮੈਂ ਸਮਝਦਾ ਹਾਂ ਕਿ ਇਹ ਸਾਡੀ ਤਾਂ ਲੜਾਈ ਸਾਰੀ ਖਤਮ ਹੋ ਗਈ, ਸਾਡੇ ਲਈ ਲੜੀ ਗਈ। ਇਹ ਤੇ ਬੜੇ ਵੱਡੇ ਮਾਣ ਵਾਲੀ ਗੱਲ ਹੈ। ਠੀਕ ਆ, ਜਿਹੜੀਆਂ ਗੱਲਾਂ ਲੋਕ ਕਹਿੰਦੇ ਵੀ ਕਾਂਗਰਸ ਵੇਲੇ ਐਂ ਹੁੰਦਾ ਰਿਹਾ, ਕਾਂਗਰਸ ਵੇਲੇ ਐਂ ਹੁੰਦਾ ਰਿਹਾ, ਉਹ ਯਾਰ ਪਾਸਟ ਸੀ। ਸਾਡੇ ਗੁਰੂਆਂ ਦੇ ਇਤਿਹਾਸ ਵਿੱਚ ਆਪਾਂ ਝਾਤੀ ਮਾਰ ਲਈਏ, ਔਰੰਗਜ਼ੇਬ ਨੇ ਸਾਡੇ ਨਾਲ ਬੜੇ ਜ਼ੁਲਮ ਕੀਤੇ ਨੇ, ਪਰ ਬਹਾਦਰ ਸ਼ਾਹ ਜਿਹੜਾ ਸੀਗਾ ਉਹਦੇ ਨਾਲ ਇੱਕ ਸਮਾਂ ਸੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਸੰਬੰਧ ਰੱਖਣੇ ਸ਼ੁਰੂ ਹੋ ਗਏ ਸੀਗੇ। ਦੇਖੋ, ਸਾਡੇ ਗੁਰੂਆਂ ਨੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ। ਜੇ ਕਾਂਗਰਸ ਜ਼ੁਲਮ ਕਰਦੀ ਸੀ, ਅਸੀਂ ਲੜਦੇ ਸੀ। ਕਾਂਗਰਸ ਜ਼ੁਲਮ ਕਰਦੀ ਸੀ, ਮੇਰੇ ਵਰਗੇ ਜੇਲ੍ਹਾਂ 'ਚ ਵੀ ਗਏ ਆ। ਤੇ ਜੇ ਅੱਜ ਉਹੀ ਕਾਂਗਰਸ ਦਾ ਜਿਹੜਾ ਸਭ ਤੋਂ ਵੱਡਾ ਲੀਡਰ ਹਰਿਮੰਦਰ ਸਾਹਿਬ ਆਣ ਕੇ ਸੇਵਾ ਕਰਦਾ ਹੈ, ਅਸੀਂ ਕਿਵੇਂ ਧੱਕੇ ਮਾਰ ਦਈਏ ਉਹਨੂੰ, ਜਿਹਨੂੰ ਸਾਰੀ ਗੱਲ ਦਾ ਗਿਆਨ।
ਤੁਹਾਡੇ ਨਾਲ ਗੱਲਬਾਤ ਕਰਨ ਦਾ ਅਸਲ 'ਚ ਮਕਸਦ ਹੀ ਮੇਨ ਇਹ ਸੀਗਾ ਕਿਉਂਕਿ ਬਹੁਤ ਸਾਰੇ ਕਾਂਗਰਸ ਦੇ ਹੋਰ ਲੀਡਰ ਆ, ਪਰ ਕਈਆਂ ਕੋਲੇ ਉਹ ਗੱਲ ਕਹਿਣ ਦਾ ਨੈਤਿਕ ਅਧਿਕਾਰ ਹੁੰਦਾ, ਤਾਂ ਕਰਕੇ ਤੁਹਾਡੇ ਕੋਲੇ ਇਸ ਵਿਸ਼ੇ।
ਮੈਂ ਅਸਲ 'ਚ sivia ਸਾਹਿਬ, ਮੈਂ ਇੱਕ ਨਾ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਸਲਾਹ ਦੇਣੀ ਚਾਹਾਂਗਾ, ਵੈਸੇ ਦੇਣੀ ਤਾਂ ਨਹੀਂ ਚਾਹੀਦੀ ਪਰ ਸਲਾਹ ਦੇਣੀ ਚਾਹਾਂਗਾ ਕਿ ਜੇ ਤੁਸੀਂ ਹਿੰਦੁਸਤਾਨ 'ਚ ਤੁਹਾਡਾ ਲੰਮਾ ਸਮਾਂ ਰਾਜ ਕਰਨ ਦੀ ਤਮੰਨਾ ਨਾ, ਤੇ ਸਿੱਖਾਂ ਨਾਲ ਲੜਾਈ ਨਾ ਲਓ। ਸਿੱਖ ਬੇਸ਼ੱਕ ਮਾਈਕਰੋਸਕੋਪਿਕ ਕਮਿਊਨਿਟੀ ਆ, ਛੋਟੀ ਕਮਿਊਨਿਟੀ ਆ ਦੇਸ਼ ਦੇ ਵਿੱਚ, ਪਰ ਇਫੈਕਟਿਵ ਬਹੁਤ ਹੈ, ਐਨਰਜੈਟਿਕ ਬਹੁਤ ਹੈ, ਪੈਸ਼ਨੇਟ ਬਹੁਤ ਹੈ। ਦੁਨੀਆ ਦੇ ਕੋਨੇ-ਕੋਨੇ ਵਿੱਚ ਜਾ ਕੇ ਇਹਨਾਂ ਨੇ ਆਪਣੀ ਕਾਬਲੀਅਤ ਦੇ ਝੰਡੇ ਗੱਡੇ ਨੇ। ਇਹ ਜਿਹੜਾ ਕੋਈ ਸਾਨੂੰ ਪਿਆਰ ਨਾਲ ਤਾਂ ਭਾਵੇਂ ਜੋ ਮਰਜ਼ੀ ਕਰ ਲੇ, ਜੇ ਆਕੜ ਫਾਕੜ ਦੇ ਨਾਲ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰਦਾ ਨਾ, ਫਿਰ ਉਹਨੂੰ ਬਰਦਾਸ਼ਤ ਨਹੀਂ ਕਰਦੇ, ਭਾਵੇਂ ਕਿੱਡਾ ਮਰਜ਼ੀ ਵੱਡਾ ਹੋਵੇ।
ਔਰ ਮੋਦੀ ਸਾਹਿਬ ਦੀ ਜਿਹੜੀ ਪਰਸੈਪਸ਼ਨ ਬਣ ਰਹੀ ਹੈ, ਭਾਰਤੀ ਜਨਤਾ ਪਾਰਟੀ ਦੀ ਜਿਹੜੀ ਪਰਸੈਪਸ਼ਨ ਬਣ ਰਹੀ ਹੈ, ਜਿੰਨੇ ਮਰਜ਼ੀ ਤੁਸੀਂ ਬਿਆਨ ਦਵਾ ਲਓ, ਜਿੰਨੇ ਮਰਜ਼ੀ ਲੋਕਾਂ ਕੋਲ ਬਿਆਨ ਦਵਾ ਲਓ, ਪੱਗ ਬੰਨ੍ਹਣ ਵਾਲਿਆਂ ਕੋਲ ਦਵਾ ਦਿਓ, ਕਮੇਟੀਆਂ ਕੋਲੋਂ ਦਵਾ ਦਿਓ, ਪੁਤਲੇ ਸਾੜ ਲਓ ਰਾਹੁਲ ਗਾਂਧੀ ਦੀ, ਪਰ ਇੱਕ ਗੱਲ ਮੋਦੀ ਸਾਹਿਬ ਨੂੰ ਧਿਆਨ 'ਚ ਰੱਖਣੀ ਚਾਹੀਦੀ ਕਿ ਜਿਹੜਾ ਸਤਿਕਾਰ ਮਾਣ ਰਾਹੁਲ ਗਾਂਧੀ ਦਾ ਅੱਜ ਸਿੱਖਾਂ ਦੇ ਮਨ ਵਿੱਚ ਬਣ ਗਿਆ, ਮੋਦੀ ਸਾਹਿਬ ਤੁਸੀਂ ਕੱਢ ਨਹੀਂ ਸਕਦੇ। ਦੇਖੋ, ਸਿੱਖਾਂ ਨਾਲ ਸੰਬੰਧਿਤ ਕੋਈ ਵੀ ਆਰਗੇਨਾਈਜੇਸ਼ਨ ਹੈ, ਜੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਂਗਰਸ ਦਾ ਕਬਜ਼ਾ ਨਹੀਂ, ਜੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਇਹ ਗੱਲ ਕਹਿੰਦੇ ਆ ਕਿ ਨਹੀਂ ਯਾਰ, ਰਾਹੁਲ ਗਾਂਧੀ ਨੇ ਗਲਤ ਤਾਂ ਕੋਈ ਨਹੀਂ ਕਿਹਾ, ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਾਂ ਸਾਬਕਾ ਜਥੇਦਾਰ ਕਹਿੰਦੇ ਯਾਰ ਗਲਤ ਤਾਂ ਕੋਈ ਨਹੀਂ ਕਿਹਾ, ਇਹ ਸਮਝਣਾ ਚਾਹੀਦਾ ਕਿ ਸਿੱਖਾਂ ਨੂੰ ਇਹ ਗੱਲ ਪਸੰਦ ਆਈ ਹੈ। ਤੇ ਜੇ ਭਾਰਤੀ ਜਨਤਾ ਪਾਰਟੀ ਇਸ ਮਸਲੇ ਨੂੰ ਲੈ ਕੇ ਵਿਵਾਦ ਖੜ੍ਹਾ ਕਰੇਗੀ, ਲੜਾਈ ਖੜ੍ਹੀ ਕਰੇਗੀ ਹਿੰਦੁਸਤਾਨ 'ਚ, ਇਹ ਭਾਰਤੀ ਜਨਤਾ ਪਾਰਟੀ ਦੇ ਹਿੱਤ ਵਿੱਚ ਕਦੇ ਵੀ ਨਹੀਂ ਜਾਣੀ, ਕਦੇ ਵੀ ਨਹੀਂ ਜਾਣੀ, ਨੁਕਸਾਨ ਹੋਏਗਾ। ਇਹ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ ਭਾਰਤੀ ਜਨਤਾ ਪਾਰਟੀ।
ਬਹੁਤ ਬਹੁਤ ਸ਼ੁਕਰੀਆ ਸਾਨੂੰ ਸਮਾਂ ਦੇਣ ਦੇ ਲਈ ਗਿੱਲ ਸਾਹਿਬ, thank you.
ਮਿਹਰਬਾਨੀ।
ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।